ਪੰਜਾਬ ਕੇਸਰੀ ਗਰੁੱਪ ਵੱਲੋਂ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਹੁਣਾਂ ਦੀ ਚੁਤਾਲੀਵੀਂ ਬਰਸੀ ਮੌਕੇ ਅੱਜ ਖੂਨਦਾਨ ਕੈਂਪਾਂ ਦਾ ਆਯੋਜਨ ਕਰਵਾਇਆ ਗਿਆ। ਪੰਜਾਬ ਕੇਸਰੀ ਵੱਲੋਂ ਤਿੰਨ ਥਾਵਾਂ ਦਿਵਿਆ ਜੋਤੀ ਜਾਗਰਤੀ ਸੰਸਥਾਨ Bidhipur, Indian Medical Institute of Nursing ਅਤੇ ਸੈਂਟਰਲ ਟਾਊਨ ਵਿਖੇ ਗੀਤਾ ਮੰਦਿਰ 'ਚ ਇਹਨਾਂ ਕੈਂਪਾਂ ਦਾ ਆਯੋਜਨ ਕਰਵਾਇਆ ਗਿਆ, ਜਿਸ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਅਤੇ ਇਹਨਾਂ ਕੈਂਪਾਂ ਨੂੰ ਸਫਲ ਬਣਾਇਆ। ਇਸ ਮੌਕੇ ਸ਼੍ਰੀਮਤੀ ਸ਼ਾਇਸ਼ਾ ਚੋਪੜਾ ਜੀ ਉਚੇਚੇ ਤੌਰ ਉੱਤੇ ਇਹਨਾਂ ਕੈਂਪਾਂ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਨਾ ਸਿਰਫ ਇਹਨਾਂ ਕੈਂਪਾਂ ਦਾ ਜਾਇਜ਼ਾ ਲਿਆ, ਸਗੋਂ ਲੋਕਾਂ ਨੂੰ ਖੂਨਦਾਨ ਕਰਨ ਲਈ ਪ੍ਰੇਰਿਤ ਵੀ ਕੀਤਾ।
सो हमारे साथ पंजाब केसरी ग्रुप से अ, मैडम शाइशा चोपड़ा जी मौजूद हैं, उनसे बातचीत करते हैं। मैम, आज जो खूनदान के कैंप जगह जगह पर लगाए गए, अ, उनके बारे में जानकारी दीजिए, आखिर ये प्रेरणा आपको कहाँ से मिली?
अ, जो पंजाब केसरी ग्रुप अ, चोपड़ा परिवार हर साल अ, लाला जी की याद में हम श्रद्धांजलि देने के लिए हम ये ब्लड कैंप लगाते हैं। रीज़न ये ब्लड कैंप, हमारा मोटिव ये है कि ज़्यादा से ज़्यादा लोग जुड़ें, उनके दिल में सेवा भाव आए। It's basically for humanity and compassion कि लोग आगे आए, जुड़ें, because जो रक्तदान होता है वो एक अ, बिल्कुल निस्वार्थ कार्य है जिसमें कोई आपका सेल्फिश मोटिव नहीं है और आप डायरेक्टली एक लाइफ बचाते हैं। एंड जो एक यूनिट ब्लड है वो तीन से चार लाइफ्स बचा सकता है, क्योंकि उसमें आप आर बी सीज, ब्लड प्लाज्मा सब निकाला जाता है। सो जिसको भी ज़रूरत है, आप अ, इतना पुण्य का काम कर रहे हैं, कितनी लाइफ्स कहीं ना कहीं आपके कारण बचेंगी because of उनको ज़रूरत, because of trauma patient और या कोई सीरियस कोई बीमारी से कोई जूझ रहे हैं, तो ये ब्लड काम आएगा आज या कल किसी ना किसी के। सो मेरी यही रिक्वेस्ट है कि प्लीज़ आगे आएँ और ज़्यादा से ज़्यादा अ, लोगों को मोटिवेट करें कि वो आएँ, ब्लड दें। एंड एवरी ईयर हम चाहते हैं ये कैंपेन और और बढ़े एंड और लोग हमारे साथ जुड़े, जैसे कि ये नई उड़ान एसोसी सोसाइटी है, एन जी ओ, ये आज गीता मंदिर सेंट्रल टाउन में इन्होंने इतने लोगों को लाए हैं और ये का, कार्य कर रहे हैं, इसके लिए हम बहुत शुक्रगुजार हैं। Thank you. And मैं ये भी कहूँगी, जो ब्लड डोनर्स हैं वो रियल हीरोज़ हैं, they are the real heroes जो आके सेवा कर रहे हैं इतनी। Thank you.
ਇਸ ਮੌਕੇ ਜਲੰਧਰ ਦੇ ਸੈਂਟਰਲ ਟਾਊਨ ਵਿਖੇ ਗੀਤਾ ਮੰਦਿਰ ਵਿੱਚ ਨਈ ਉਡਾਨ ਵੈਲਫੇਅਰ ਸੁਸਾਇਟੀ ਵੱਲੋਂ ਵੀ ਪੰਜਾਬ ਕੇਸਰੀ ਦੇ ਇਸ ਉਪਰਾਲੇ ਵਿੱਚ ਭਰਪੂਰ ਯੋਗਦਾਨ ਦਿੱਤਾ ਗਿਆ, ਜਿੱਥੇ ਜਲੰਧਰ ਦੇ ਮੇਅਰ ਵਿਨੀਤ ਧੀਰ ਉਚੇਚੇ ਤੌਰ ਉੱਤੇ ਪਹੁੰਚੇ, ਜਿਨ੍ਹਾਂ ਨੇ ਪੰਜਾਬ ਕੇਸਰੀ ਦੇ ਇਸ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ।
ਸੋ ਇੱਕ ਬੜਾ ਹੀ ਅੱਛਾ ਉਪਰਾਲਾ ਅ, ਮੈਂ ਕਹੂੰਗਾ ਵੀ ਜਿਹੜਾ ਪੰਜਾਬ ਕੇਸਰੀ ਗਰੁੱਪ ਅ, ਵੱਲੋਂ ਇਹ ਲਾਲਾ ਜੀ ਦੀ ਜਿਹੜੀ ਯਾਦ ਦੇ ਵਿੱਚ ਜਗ੍ਹਾ ਜਗ੍ਹਾ ਤੇ ਬਲੱਡ ਡੋਨੇਸ਼ਨ ਕੈਂਪ ਅ, ਲਗਾਏ ਜਾ ਰਹੇ ਆ, ਇੱਕ ਬੜਾ ਹੀ ਨੋਬਲ ਕਾਜ਼ ਔਰ ਸਹੀ ਧਰਮ, ਅ, ਮੈਂ ਕਹੂੰਗਾ this is true religion. ਸੱਚਾ ਧਰਮ ਇਹੀ ਆ ਵੀ ਕਿਸੇ ਜ਼ਰੂਰਤਮੰਦ ਦੇ ਅਸੀਂ ਕੰਮ ਆ ਸਕੀਏ। ਔਰ ਜਿਹੜੀ ਅੱਜ ਸਾਡੀ ਸੁਸਾਇਟੀ ਹੈ ਅ, ਨ- ਨਈ ਉਡਾਨ ਸੁਸਾਇਟੀ, ਇਹਦੇ ਸਾਰੇ ਹੀ ਮੈਂਬਰ ਸਾਹਿਬਾਨ ਔਰ ਸਾਡੇ ਕਾਰਪੋਰੇਸ਼ਨ ਤੋਂ ਰਾਜਨ ਜੀ, ਸਾਡੇ ਅ, ਭਾਈ ਸਾਹਿਬ ਬਹੁਤ ਹੀ ਸਤਿਕਾਰਯੋਗ, ਔਰ ਸਾਰੀ ਜਿਹੜੀ ਇਹਨਾਂ ਦੀ ਸਮੁੱਚੀ ਟੀਮ ਹੈ ਔਰ ਸਪੈਸ਼ਲੀ ਜਿਹੜਾ ਯੂਥ ਦੀ ਟੀਮ ਹੈ, ਅ, ਇਹਨਾਂ ਨੇ ਜਿਹੜਾ ਅੱਜ ਬਲੱਡ ਡੋਨੇਸ਼ਨ ਕੈਂਪ ਇਸ ਪਵਿੱਤਰ ਆਂਗਨ ਦੇ ਵਿੱਚ ਮੰਦਿਰ ਪਰਿਸਰ 'ਚ ਲਗਾਇਆ, ਮੈਂ ਇਹਨਾਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਵੀ ਦਿੰਦਾ। ਔਰ ਇਸ ਤਰੀਕੇ ਦੇ ਜਿਹੜੇ ਜੈਨੂਇਨ ਜਿਹੜੇ ਕੰਮ ਹੈ, ਇਹਨਾਂ ਦੀ ਜਿਹੜੀ ਨਈ ਉਸ- ਉਡਾਨ ਸੁਸਾਇਟੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕੋਵਿਡ ਦੇ ਸਮੇਂ ਵੀ ਇਹ ਸੁਸਾਇਟੀ ਨੇ ਬੜਾ ਹੀ ਬ- ਸਮਾਜ ਦੇ ਲਈ ਦਿਨ ਰਾਤ ਇੱਕ ਕੀਤਾ ਔਰ ਸ਼ਾਇਦ ਇਦਾਂ ਦੇ ਹੀ ਕੁਝ ਜਿਹੜੀਆਂ ਸੰਸਥਾਵਾਂ ਜਿਨ੍ਹਾਂ ਦੇ ਕਾਰਨ ਇਸ ਸਮੇਂ ਸਾਡਾ ਸਮਾਜ ਟਿਕਿਆ ਹੋਇਆ ਵਾ। ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦੇਣੀ ਚਾਹੂੰਗਾ ਅੱਜ ਦੇ ਇਸ ਨੋਬਲ ਕਾਜ਼ ਜਿਹੜਾ ਕਰ ਰਹੇ ਆ, ਔਰ ਪਰਮਾਤਮਾ ਇਹਨਾਂ ਨੂੰ ਸ਼ਕਤੀ ਦੇਵੇ ਕਿ ਇਸ ਤਰੀਕੇ ਦੇ ਜਿਹੜੇ ਅੱਛੇ ਕੰਮ ਆ ਇਹ ਕਰਦੇ ਰਹਿਣ। ਔਰ ਸ਼ਹਿਰ ਵਾਸੀਆਂ ਨੂੰ ਵੀ ਮੈਂ ਅ, ਇਹੀ ਅਪੀਲ ਕਰੂੰਗਾ ਕਿ ਜਿਹੜਾ ਰਕਤਦਾਨ ਹੈ ਮਹਾਦਾਨ ਹੈ, ਜੇ ਆਪਾਂ ਕਿਸੇ ਦਾ ਜੀਵਨ ਬਚਾ ਸਕਦੇ ਹਾਂ, ਕਿ ਵੱਧ ਤੋਂ ਵੱਧ ਅ, ਪੰਜਾਬ ਕੇਸਰੀ ਗਰੁੱਪ ਵੱਲੋਂ ਜਿਹੜਾ ਇਹ ਇਨੀਸ਼ੀਏਟਿਵ ਲਿੱਤਾ ਗਿਆ, ਇਹਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਨੂੰ ਸਹਿਯੋਗ ਕਰਨਾ ਚਾਹੀਦਾ।
ਇਸ ਮੌਕੇ ਪੁਰਸ਼ਾਂ ਵੱਲੋਂ ਤਾਂ ਖੂਨਦਾਨ ਕੀਤਾ ਹੀ ਗਿਆ, ਨਾਲ ਦੀ ਨਾਲ ਮਹਿਲਾਵਾਂ ਨੇ ਵੀ ਵੱਧ ਚੜ੍ਹ ਕੇ ਇਸ ਵਿੱਚ ਯੋਗਦਾਨ ਪਾਇਆ।
ਸਾਡੇ ਨਾਲ ਇਸ ਵਕਤ ਨਈ ਉਡਾਨ ਵੈਲਫੇਅਰ ਸੁਸਾਇਟੀ ਦੇ ਮੈਂਬਰ ਮੌਜੂਦ ਨੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਦਾ ਬਲੱਡ ਡੋਨੇਸ਼ਨ ਕੈਂਪ ਅ, ਗੀਤਾ ਮੰਦਿਰ ਦੇ ਵਿੱਚ ਆਰਗੇਨਾਈਜ਼ ਕਰਵਾਇਆ ਗਿਆ ਸੀ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਅੱਜ ਦਾ ਇਵੈਂਟ ਕਿਸ ਤਰੀਕੇ ਦਾ ਰਿਹਾ ਔਰ ਅੱਜ ਦੇ ਪੂਰੇ ਇਵੈਂਟ ਦੇ ਵਿੱਚ ਅ, ਕਿਸ ਤਰੀਕੇ ਦਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ। ਤਾਂ ਮੇਰੇ ਨਾਲ ਮੌਜੂਦ ਨੇ ਰਾਜਨ ਗੁਪਤਾ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਅੱਜ ਦੇ ਇਵੈਂਟ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ।
ਨਮਸਕਾਰ ਜੀ। ਅੱਜ ਅ, ਪੰਜਾਬ ਕੇਸਰੀ ਗਰੁੱਪ ਦੇ ਨਾਲ ਮਿਲ ਕੇ ਸਾਡੀ ਸੁਸਾਇਟੀ ਨਈ ਉਡਾਨ ਵੈਲਫੇਅਰ ਸੁਸਾਇਟੀ ਵੱਲੋਂ ਇੱਥੇ ਬਲੱਡ ਕੈਂਪ ਲਗਾਇਆ ਜਾ ਰਿਹਾ ਜੀ। ਸਾਡੇ ਵਾਸਤੇ ਬੜਾ ਸੁਭਾਗਿਆਸ਼ਾਲੀ ਇਹ ਅ, ਵਕਤ ਹੈ ਜੀ ਕਿ ਸਾਨੂੰ ਅ, ਮੈਡਮ ਸਾਇਸ਼ਾ ਚੋਪੜਾ ਜੀ ਨੇ ਹੇਮੰਤ ਥਾਪਰ ਸਾਡੇ ਹੈਗੇ ਕੋਆਰਡੀਨੇਟਰ, ਉਹਨਾਂ ਨਾਲ ਕੰਟੈਕਟ ਕੀਤਾ ਔਰ ਇਹਦੇ ਨਾਲ ਠਾਕੁਰ ਜੀ ਹੈ ਜਿਹੜੇ ਫੋਟੋਗ੍ਰਾਫਰ ਹੈ ਪੰਜਾਬ ਕੇਸਰੀ ਤੋਂ ਹੀ, ਉਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ ਸੀ ਕਿ ਆਪਾਂ ਇੱਥੇ ਬਲੱਡ ਡੋਨੇਸ਼ਨ ਕੈਂਪ ਲਗਾਈਏ, ਜਿਸ ਤੋਂ ਬਾਅਦ ਸਾਡੀ ਸੁਸਾਇਟੀਜ਼ ਦੇ ਮੈਂਬਰਸ ਨੇ ਬੜਾ ਸ਼ਲਾਘਾਯੋਗ ਇੱਕ ਕਦਮ ਚੱਕਿਆ, ਜਿਹਦੇ ਨਾਲ ਅਸੀਂ ਅੱਜ ਸਾਰੇ ਮੈਂਬਰਸ ਇਕੱਠੇ ਇਕੱਠੇ ਹੋਏ ਹਾਂ। ਮੇਰੇ ਨਾਲ ਸਾਰੀ ਟੀਮ ਹੈ ਜਿਹੜੀ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਆਈ ਹੈ ਔਰ ਇਸ ਦੇ ਨਾਲ ਹੀ ਮੈਂ ਗੀਤਾ ਮੰਦਰ ਅ, ਸਾਡੇ ਸੈਨੇਟਾਊਨ ਦਾ ਵੀ ਬਹੁਤ-ਬਹੁਤ ਆਭਾਰੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਅੱਛਾ ਸਪੇਸ ਦਿੱਤਾ। ਮਨੀਸ਼ ਅਗਰਵਾਲ ਜੀ ਇਹਨਾਂ ਦੇ ਪ੍ਰਧਾਨ ਹੈ, ਬਿੱਲੂ ਜੀ, ਡੋਰੂ ਜੀ ਸਾਡੇ ਨਾਲ ਬੈਠੇ ਹੋਏ ਆ ਇੱਥੇ। ਹਰ ਵਕਤ ਹਰ ਚੀਜ਼ ਦਾ ਜਾਇ- ਜਾਇਜ਼ਾ ਲੈ ਰਹੇ ਆ। ਜਿਹੜੀ ਚੀਜ਼ ਦੀ ਸਾਨੂੰ ਰਿਕੁਆਇਰਮੈਂਟ ਹੈ ਇੱਥੇ, ਉਹ ਚੀਜ਼ ਪੂਰੀ ਹੋ ਰਹੀ ਹੈ ਔਰ ਇਹਦੇ ਨਾਲ ਸਾਡੇ ਇਸ ਟਾਈਮ ਡੋਨਰਸ ਚਾਲੀ ਪਲੱਸ ਹੋ ਚੁੱਕੇ ਹੈ ਔਰ ਉਮੀਦ ਹੈ ਕਿ ਅਸੀਂ ਪੰਜਾਹ ਪਲੱਸ ਡੋਨਰਸ ਇਹਨਾਂ ਨੂੰ ਕਰਕੇ ਦੇਵਾਂਗੇ।
ਰਮਨ ਗੁਪਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਕੁਝ ਖਾਸ ਅੱਜ ਦੇ ਇਵੈਂਟ ਦੇ ਵਿੱਚ ਰਿਹਾ?
ਮੈਡਮ, ਸਾਡੇ ਨਈ ਉਡਾਨ ਵੈਲਫੇਅਰ ਸੁਸਾਇਟੀ, ਜਿੱਦਾਂ ਕਿ ਅੱਜ ਸਾਡੀ ਸੰਸਥਾ ਦਾ ਇੱਕ ਸੌ ਪੰਦਰਵਾਂ ਪ੍ਰੋਜੈਕਟ ਹੈਗਾ ਹੈ। ਹਰ ਮਹੀਨੇ ਅਸੀਂ ਇੱਦਾਂ ਹੀ ਸੇਵਾ ਦੇ ਪ੍ਰੋਜੈਕਟ ਦਾ ਕਰਦੇ ਆ ਰਹੇ ਹਾਂ। ਅੱਜ ਅਸੀਂ ਇੱਥੇ ਬਲੱਡ ਡੋਨੇਸ਼ਨ ਦਾ ਕੈਂਪ ਲਾਇਆ। ਲੋਕਾਂ ਵਿੱਚ ਬਹੁਤ ਉਤਸ਼ਾਹ ਹੈਗਾ ਵਾ। ਜਿੱਦਾਂ ਐਡ ਵਗੈਰਾ ਕੀਤੀ, ਲੋਕੀ ਐਡ ਦੇਖ ਕੇ ਆ ਰਹੇ ਨੇ, ਕਿਸੇ ਨੂੰ ਫੋਨ ਕੀਤਾ, ਸਭ ਬੜੇ ਮਤਲਬ ਜੋਸ਼ ਨਾਲ ਆ ਰਹੇ ਕਿ ਬਸ ਸ਼ੌਂਕ ਆ ਕਿ ਕਰਨਾ ਵਾ, ਕਿ ਕੱਲ੍ਹ ਨੂੰ ਅੱਜ ਦਿੱਤਾ ਹੋਇਆ ਕਿਸੇ ਦਾ ਬਲੱਡ ਉਹਨਾਂ ਦਾ ਕਿਸੇ ਦੇ ਕੰਮ ਆਏਗਾ, ਕੱਲ੍ਹ ਨੂੰ ਕਿਸੇ ਦੀ ਜ਼ਿੰਦਗੀ ਬਚਾਏਗਾ। ਇਸ ਲਈ ਲੋਕਾਂ 'ਚ ਬਹੁਤ ਉਤਸ਼ਾਹ ਹੈਗਾ ਇਹ ਚੀਜ਼ ਦਾ ਕਿ ਅਸੀਂ ਇੱਕ ਪੁੰਨਿਆ ਦਾ ਕੰਮ ਕਰਦੇ ਆ ਰਹੇ ਹਾਂ। ਇਹ ਚੀਜ਼ ਹੈ।
ਤਾਂ ਸਾਡੇ ਨਾਲ ਸ਼ਿਵ ਅਰੋੜਾ ਜੀ ਮੌਜੂਦ ਨੇ, ਨਈ ਉਡਾਨ ਵੈਲਫੇਅਰ ਸੁਸਾਇਟੀ ਦੇ ਮੈਂਬਰ ਨੇ ਇਹ ਵੀ। ਸਰ, ਤੁਹਾਡੀ ਸੁਸਾਇਟੀ ਦੇ ਵੱਲੋਂ ਹੋਰ ਕੀ ਕੁਝ ਕਰਵਾਇਆ ਜਾਂਦਾ ਹੈ ਖਾਸ, ਕਿਉਂਕਿ ਅੱਜ ਤੱਕ ਖੂਨਦਾਨ ਦਾ ਕੈਂਪ ਲਗਾਇਆ ਗਿਆ, ਇਸ ਤੋਂ ਇਲਾਵਾ ਵੀ ਬੜੇ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਨੇ, ਹੋਰ ਕਿਹੜੇ ਕੰਮ ਕੀਤੇ ਜਾਂਦੇ ਨੇ?
ਅਸੀਂ ਜਿਸ ਤਰ੍ਹਾਂ ਜ਼ਰੂਰਤਮੰਦ ਆ, ਉਹਨਾਂ ਨੂੰ ਰਾਸ਼ਨ ਪ੍ਰੋਵਾਈਡ ਕਰਵਾਉਂਦੇ ਆ। ਇਹ ਬਲੱਡ ਕੈਂਪ ਰੂਟੀਨ 'ਚ ਹੀ ਵੈਸੇ ਲਗਵਾਉਂਦੇ ਆ। ਇਹ ਤਾਂ ਪੰਜਾਬ ਕੇਸਰੀ ਦੇ ਨਾਲ ਰਲ ਕੇ ਕਰਦੇ। ਇੱਕ ਗਊਸ਼ਾਲਾ ਦੇ ਉਪਰਾਲੇ ਕਰਦੇ ਰਹਿੰਦੇ ਹਾਂ, ਕਦੀ ਗਊਸ਼ਾਲਾ ਕੁਛ ਪੱਠਿਆਂ ਦੀ ਸੇਵਾ, ਛੋਟੇ ਬੱਚਿਆਂ ਦੇ ਸਕੂਲ ਬੁੱਕਸ ਦਿੰਦੇ ਆ। ਕਿਸੇ ਜਗ੍ਹਾ ਤੇ ਅਸੀਂ ਦੋ ਤਿੰਨ ਬੱਚਿਆਂ ਨੂੰ ਕਈ ਸਾਲਾਂ ਤੋਂ ਕੰਟੀਨਿਊਸਲੀ ਸਟੱਡੀ ਦੀ ਮਤਲਬ ਫੀਸ ਉਹਨਾਂ ਦੀ ਪੇ ਕਰਦੇ ਆ ਰਹੇ ਹਾਂ ਅਸੀਂ ਕੰਟੀਨਿਊਸਲੀ। ਔਰ ਅੱਜ ਦੇ ਕੈਂਪ ਦੇ ਵਿੱਚ ਸਾਡੀ ਪੂਰੀ ਟੀਮ ਨੇ ਪੂਰਾ ਜ਼ੋਰ ਲਗਾਇਆ। ਸਵੇਰ ਬਾਰਿਸ਼ ਹੋ ਗਈ ਸੀ, ਪਰ ਫਿਰ ਵੀ ਉਤਸ਼ਾਹ ਉਹਨਾਂ ਦਾ ਘ- ਘੱਟ ਨਹੀਂ ਹੋਇਆ। ਸਭ ਮਾਰਨਿੰਗ ਤੋਂ ਹੀ ਲੱਗੇ ਹੋਏ ਨੇ ਇਸ ਕੰਮ ਦੇ ਵਿੱਚ। ਅੱਜ ਪੰਜਾਹ ਪਲੱਸ ਹੋ ਜਾਣੇ ਚਾਹੀਦੇ ਆ ਡੋਨਰ, ਜੋ ਲੱਗ ਰਿਹਾ। ਮੈਂ ਖੁਦ, ਇੱਕ ਮੇਰੇ ਨਾਲ ਹੈਗੇ ਨੇ ਹੇਮੰਤ ਥਾਪਰ ਜੀ, ਇਹਨਾਂ ਨੇ ਬਹੁਤ ਪੰਜ ਚਾਰ ਦਿਨ ਤੋਂ ਤਾਂ ਖੈਰ ਬਹੁਤ ਜ਼ਿਆਦਾ ਹੀ ਜ਼ੋਰ ਲਗਾਇਆ ਇਸ ਕੈਂਪ ਨੂੰ ਸਕਸੈਸਫੁਲ ਕਰਨ ਲਈ। ਔਰ ਸਾਡੀ ਸਾਰੀ ਟੀਮ ਹੀ ਅੱਜ ਹਰ ਮੈਂਬਰ ਬਲੱਡ ਡੋਨੇਟ ਕਰ ਰਿਹਾ ਔਰ ਮੈਂ ਖੁਦ ਇਸ ਤੋਂ ਪਹਿਲਾਂ ਪਚਵੰਜਾ ਟਾਈਮ ਬਲੱਡ ਡੋਨੇਟ ਕਰ ਚੁੱਕਾ ਹਾਂ। ਅੱਜ ਮੇਰਾ ਛਪੰਜਾ ਟਾਈਮ ਹੈ ਬਲੱਡ ਡੋਨੇਸ਼ਨ the. Thank you ਜੀ।
ਤਾਂ ਸਾਡੇ ਨਾਲ ਹੇਮੰਤ ਥਾਪਰ ਜੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਜਿਸ ਤਰੀਕਾ ਤੇ ਨਾਲ ਤੁਹਾਡੀ ਕਮੇਟੀ ਦੇ ਜੋ ਮੈਂਬਰ ਨੇ ਉਹਨਾਂ ਦੇ ਵੱਲੋਂ ਵੀ ਬਲੱਡ ਡੋਨੇਟ ਕੀਤਾ ਜਾ ਰਿਹਾ, ਪਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਜ਼ਰੂਰ ਰਹਿੰਦਾ ਜਦੋਂ ਬਲੱਡ ਡੋਨੇਸ਼ਨ ਕਰਦੇ ਆ, ਤਾਂ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਸਾਡੀ ਇੱਕ ਬੂੰਦ ਖੂਨਦਾਨ ਸਭ ਤੋਂ ਵੱਡਾ ਦਾਨ ਹੈ। ਚਾਹੇ ਤੁਸੀਂ, ਅੱਜ ਮੈਂ ਸਵੇਰੇ ਪ੍ਰੇਮਾਨੰਦ ਜੀ ਦੀ ਪ੍ਰਵਚਨ ਸੁਣ ਰਿਹਾ ਸੀਗਾ, ਉਹ ਕਹਿ ਰਹੇ ਸੀਗੇ ਕਿ ਸਭ ਤੋਂ ਵੱਡਾ ਦਾਨ ਜਿਹੜਾ ਖੂਨ ਦਾ ਦਾਨ ਹੈ, ਔਰ ਜਿੰਨਾ ਵੀ ਤੁਸੀਂ ਦਾਨ ਕਰਦੇ ਆ, ਉਹ ਦਾਨ ਤੇ ਹੈ ਹੀ ਹੈ, ਡੋਨੇਸ਼ਨਸ ਤੇ ਹੈਗੀਆਂ ਹੈਗੀਆਂ, ਪਰ ਖੂਨਦਾਨ ਕਿਸੇ ਦੀ ਜ਼ਿੰਦਗੀ ਬਚਾ ਸਕਦੀ ਹੈ। ਐਸੀ ਉਦੇਸ਼ ਨੂੰ ਲੈ ਕੇ ਅਸੀਂ ਪੰਜਾਬ ਕੇਸਰੀ ਗਰੁੱਪ ਦੇ ਨਾਲ ਇਹ ਖੂਨਦਾਨ ਕੈਂਪ ਲਗਾਇਆ ਸੀ ਲਗਾਇਆ ਹੈ ਔਰ ਪੰਜਾਹ ਪਲੱਸ ਲੋਕਾਂ ਨੇ ਹਾਲੇ ਤੱਕ ਦਾਨ ਬਲੱਡ ਦਿੱਤਾ ਹੈਗਾ ਔਰ ਵੀ ਉਮੀਦ ਕਰ ਰਹੇ ਹਾਂ ਕਿ ਡੋਨਰਸ ਆਣਗੇ, ਬਲੱਡ ਦੇਣਗੇ ਔਰ ਲੋਕਾਂ ਦੀ ਜ਼ਿੰਦਗੀ ਨੂੰ ਬਚਾਉਣਗੇ।
ਤਾਂ ਨਈ ਉਡਾਨ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਦੇ ਨਾਲ ਅ, ਪੰਜਾਬ ਕੇਸਰੀ ਦੇ ਵੱਲੋਂ ਅੱਜ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਸੀ ਗੀਤਾ ਮੰਦਿਰ ਦੇ ਵਿੱਚ, ਔਰ ਇੱਥੇ ਅ, ਜਿੱਥੇ ਇੱਕ ਪਾਸੇ ਅ, ਪੁਰਸ਼ਾਂ ਦੇ ਵੱਲੋਂ ਕਾਫੀ ਸਹਿਯੋਗ ਦਿੱਤਾ ਗਿਆ, ਉੱਥੇ ਮਹਿਲਾਵਾਂ ਵੀ ਬਿਲਕੁਲ ਪਿੱਛੇ ਨਹੀਂ ਹਨ। ਉਹਨਾਂ ਦੇ ਵੱਲੋਂ ਵੀ ਅ, ਪੂਰਾ ਯੋਗਦਾਨ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਪਾਇਆ ਗਿਆ। ਤੇ ਸਾਡੇ ਨਾਲ ਇਸ ਵਕਤ ਮੌਜੂਦ ਨੇ ਅ, ਜੋ ਜਿਨ੍ਹਾਂ ਦੇ ਵੱਲੋਂ ਕੌਂਸਲਰ ਇਲੈਕਸ਼ਨ ਵੀ ਲੜੇ ਗਏ ਨੇ, ਕਿਰਨ ਜਗੋਤਾ ਮੈਮ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਮ, ਅੱਜ ਮਹਿਲਾਵਾਂ ਦਾ ਕਿਸ ਤਰੀਕੇ ਦਾ ਸਹਿਯੋਗ ਰਿਹਾ?
सभी महिलाओं ने बढ़ चढ़ के पार्ट लिया है और सबने अपना अपना ब्लड भी डोनेट किया है एंड वेरी मोटिवेट और फुटफॉल यहाँ पे प्रॉपरली आ रहा है और सारे लोग वेरी मतलब इनिशिएट होके ब्लड डोनेट कर रहे हैं।
ਤੁਹਾਡੇ ਵੱਲੋਂ ਪਹਿਲਾਂ ਜਾਣਕਾਰੀ ਵੀ ਇੱਥੇ ਦਿੱਤੀ ਗਈ ਸੀ, ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਸੀ?
हाँ जी, पूरी अनाउंसमेंट हुई थी। सभी यूथ को बोला गया, सारी लेडीज़ को बोला था, पार्क वगैरह हर तरफ अनाउंसमेंट हुई गई थी कि यहाँ पे ब्लड कैंप लगना है और सभी ने बढ़ चढ़ के इस चीज़ का पार्ट लेना है।
महिलाओं की तरफ से भी ब्लड डोनेट किया गया है?
हाँ जी, हाँ जी, महिलाओं ने भी बहुत ब्लड डोनेट किया है और सारे उड़ान की जितनी मेंबर फीमेल्स हैं, उन्होंने भी अपना अपना पूरा योगदान दिया है।
और मैम, फीमेल्स के लिए क्या कुछ आपकी एन जी ओ की तरफ से किया जा रहा है? क्योंकि ब्लड डोनेशन कैंप तो लगाया ही गया है और इसके अलावा भी आपकी ऑर्गेनाइजेशन की तरफ से काफ़ी कुछ फीमेल्स के लिए किया जा रहा है और क्या कुछ और ਉਪਰਾਲੇ किए जा रहे हैं?
अभी रिसेंटली इन्होंने ये फ्लड जैसे आ रहे हैं, तो इनका ये है कि सारी लेडीज़ को हर मतलब पर्सनल चीज़ें उन वहाँ तक पहुँचाए, प्रोवाइड करवाई जाए, जो वो पब्लिकली नहीं लेने जा जा पा रहे हैं इस टाइम पे। क्लोथ्स, मतलब सैनिटरी पैड्स वगैरह, each and everything they are provided us.
ਨਈ ਉਡਾਨ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਖੂਨਦਾਨ ਕਰਨ ਲਈ ਪਹੁੰਚੇ। ਉਹਨਾਂ ਕਿਹਾ ਕਿ ਨੌਜਵਾਨ ਸਾਲ ਵਿੱਚ ਤਿੰਨ ਜਾਂ ਚਾਰ ਵਾਰ ਖੂਨਦਾਨ ਕਰ ਸਕਦੇ ਨੇ। ਇਸ ਨਾਲ ਜਿੱਥੇ ਅਸੀਂ ਕਈ ਜਾਨਾਂ ਬਚਾ ਸਕਦੇ ਹਾਂ, ਉੱਥੇ ਸਾਡੀ ਆਪਣੀ ਸਿਹਤ ਵੀ ਵਧੀਆ ਰਹਿੰਦੀ ਹੈ।
ਸਾਡੇ ਨਾਲ ਉਹ ਲੋਕ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਅੱਜ ਬਲੱਡ ਡੋਨੇਟ ਕੀਤਾ ਗਿਆ। ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ, ਕਿਸ ਤਰੀਕੇ ਦਾ ਮਹਿਸੂਸ ਹੋਇਆ। ਨਾਮ ਕੀ ਤੁਹਾਡਾ?
ਚੰਦਨ।
ਸਰ, ਕਿੰਨਵੀਂ ਵਾਰੀ ਬਲੱਡ ਡੋਨੇਟ ਕੀਤਾ ਤੁਹਾਡੇ?
ਫਸਟ ਟਾਈਮ ਕੀਤਾ ਜੀ।
ਫਸਟ ਟਾਈਮ ਕੀਤਾ, ਕਿਸ ਤਰੀਕੇ ਦਾ ਲੱਗਾ?
ਬਿਲਕੁਲ ਅੱਛਾ ਜੀ।
ਕੋਈ ਪ੍ਰੋਬਲਮ ਤਾਂ ਨਹੀਂ ਹੋਈ?
ਨਾ, ਕੋਈ ਪ੍ਰੋਬਲਮ ਨਹੀਂ। ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਕੀਤਾ ਵਾ, ਕੋਈ ਪ੍ਰੋਬਲਮ ਨਹੀਂ, ਕੋਈ ਦਰਦ ਵਗੈਰਾ ਕੁਝ ਨਹੀਂ ਹੋਇਆ।
ਤੁਹਾਡਾ ਨਾਮ ਕੀ ਹੈ?
ਜਤਿੰਦਰ ਚੱਡਾ।
ਤੁਹਾਡੇ ਵੱਲੋਂ ਕਿੰਨੀ ਵਾਰ blood donate?
Third time.
Third time ਕੀਤਾ, ਔਰ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ
ਨਹੀਂ, ਬਹੁਤ ਵਧੀਆ ਸੀਗਾ ਜੀ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਿਲਕੁਲ ਦੇਣਾ ਚਾਹੀਦਾ, ਹਰ ਇੱਕ ਦੀ ਹੈਲਪ ਹੁੰਦੀ ਹੈ ਬਲੱਡ ਦੇਣ ਦੇ ਨਾਲ। ਸੋ thank you.
ਸਤਿ ਸ਼੍ਰੀ ਅਕਾਲ ਜੀ, ਅਮਨ ਲੂਥਰਾ।
ਤੁਹਾਡੇ ਵੱਲੋਂ ਕਿੰਨੀ ਵਾਰ?
ਕਾਫੀ ਵਾਰੀ ਦੇ ਚੁੱਕਾ ਜੀ ਮੈਂ।
ਨੌਜਵਾਨ ਤਾਂ ਵੈਸੇ ਵੀ ਅ, ਉਹਨਾਂ ਦਾ ਬਲੱਡ ਛੇਤੀ ਰਿਕਵਰ ਕਰ ਜਾਂਦਾ, ਤਾਂ ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੋਗੇ ਕਿ ਅ, ਸਾਲ ਦੇ ਵਿੱਚ ਕਿੰਨੀ ਵਾਰੀ ਤੁਸੀਂ ਬਲੱਡ ਡੋਨੇਟ ਕਰ ਸਕਦੇ ਹੋ?
ਸਾਲ 'ਚ ਘੱਟੋ ਘੱਟ ਤਿੰਨ ਚਾਰ ਵਾਰੀ ਤੇ ਦੇਣਾ ਚਾਹੀਦਾ ਜੀ, ਘੱਟੋ ਘੱਟ ਨਹੀਂ ਤੇ।
ਤੁਹਾਡੇ ਵੱਲੋਂ ਕਿੰਨੀ ਵਾਰੀ ਡੋਨੇਟ ਕੀਤਾ ਜਾਂਦਾ?
ਤਿੰਨ ਚਾਰ ਵਾਰੀ ਸਾਲ 'ਚ ਦੇ ਦੇਣਾ।
ਤੁਹਾਡਾ ਨਾਮ ਕੀ ਹੈ?
ਤਰੁਣ ਢੱਲ।
ਤੁਹਾਡੇ ਵੱਲੋਂ ਵੀ ਕਿੰਨੀ ਵਾਰ ਕੀਤਾ ਜਾਂਦਾ?
ਮੇਰਾ ਪੱਚੀ ਛੱਬੀ ਜੀ ਇਹ।
ਪੱਚੀ ਛੱਬੀ ਵਾਰ ਕਰ ਚੁੱਕੇ ਹੋ ਔਰ ਅੱਜ ਤੱਕ ਕੋਈ ਇਸੇ ਤਰੀਕੇ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਹਾਂਜੀ। ਨਹੀਂ, ਕੋਈ ਪਰੇਸ਼ਾਨੀ ਨਹੀਂ ਜੀ।
ਨੌਜਵਾਨਾਂ ਨੂੰ ਫਿਰ ਕੀ ਕਹਿਣਾ ਚਾਹੋਗੇ?
ਆਪਾਂ ਤਾਂ ਇਹੀ ਕਵਾਂਗੇ, ਜਿਨ੍ਹਾਂ ਨੂੰ ਲੋੜ ਆ ਉਹ ਆ ਕੇ ਦੇਣ। ਐਵੇਂ ਆਪਾਂ ਕਰਦੇ ਰਹਿੰਦੇ ਆ ਕਿ ਦੂਜੇ ਨਸ਼ੇ ਵਾਲੇ ਪਾਸੇ ਤੁਰਦੇ ਆ। ਇਹ ਚੀਜ਼ ਸਭ ਨਾਲੋਂ ਵਧੀਆ ਕਿ ਇਹਨੂੰ ਲੋੜ ਪੈਂਦੀ ਉਹਦੇ ਨਾਲ ਖੜੇ ਹੋਵੋ। ਇਸੇ ਕਰਕੇ ਸਾਨੂੰ ਸਾਡੇ ਸੀਨੀਅਰ ਦਾ ਫੋਨ ਆਇਆ ਤੇ ਉਹਨਾਂ ਨੇ ਕਿਹਾ ਤੁਸੀਂ ਆ ਕੇ ਆਪਣਾ ਯੋਗਦਾਨ ਪਾਓ, ਤੇ ਆਪਾਂ ਇੱਥੇ ਆਏ ਆ।
ਤੁਹਾਡਾ ਨਾਮ ਕੀ ਹੈ?
ਮੈਂ ਸੰਜੀਵ ਭੋਲਾ, ਚੇਅਰਮੈਨ ਸਵਰਨਕਾਰ ਸੰਘ ਜਲੰਧਰ, ਔਰ ਮੈਂ ਸੈਵਨਥ ਟਾਈਮ ਮੇਰਾ ਹੈਗਾ ਬਲੱਡ ਡੋਨੇਟ ਕੀਤਾ। ਔਰ ਮੈਂ ਸਭ ਨੂੰ ਅਪੀਲ ਵੀ ਕਰਾਂਗਾ ਕਿ ਖੂਨਦਾਨ ਮਹਾਦਾਨ ਹੈ, ਕਿਸੇ ਦੀ ਵੀ ਲਾਈਫ ਇਹਦੇ ਨਾਲ ਬਚਾਈ ਜਾ ਸਕਦੀ ਹੈ ਔਰ ਸਾਨੂੰ ਕਦੀ ਇਸ ਕੰਮ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ, ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ। ਕਿੱਥੇ ਵੀ ਕੈਂਪ ਹੋਵੇ, ਜ਼ਰੂਰ ਪਹੁੰਚਣਾ ਚਾਹੀਦਾ। ਇਹ ਕਿਸੇ ਦੇ ਵੀ ਕੰਮ ਆ ਸਕਦਾ ਹੈ ਜ਼ਰੂਰਤ 'ਚ। ਤੇ ਮੈਂ ਕਹਾਂਗਾ ਕਿ ਇਹ ਸਾਡੇ ਯੁਵਾ ਸਵਰਨਕਾਰ ਸੰਘ ਦੇ ਪ੍ਰਧਾਨ ਨੇ ਅਨਮੋਲ ਮਹਾਜਨ ਜੀ, ਇਹ ਵੀ ਦੋ ਸ਼ਬਦ ਬੋਲਣਗੇ ਇਹਨਾਂ ਬਾਰੇ।
ਜੀ ਅਨਮੋਲ ਜੀ, ਅ, ਤੁਸੀਂ ਇਸ ਪੂਰੇ ਇਵੈਂਟ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਹੁਤ ਹੀ ਸਰਾਹਨੀय ਕਦਮ ਹੈ ਜੀ ਨਈ ਨਿਊ ਉਡਾਨ ਵੈਲਫੇਅਰ ਸੁਸਾਇਟੀ ਰਜਿਸਟਰਡ ਜਲੰਧਰ ਵੱਲੋਂ ਕਿ ਇੱਕ ਇਹ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਜਿੱਦਾਂ ਕਿ ਭੋਲਾ ਸਾਹਿਬ ਨੇ ਕਿਹਾ, ਸਾਡੇ ਚੇਅਰਮੈਨ ਸਾਹਿਬ, ਕਿ ਜਿਹੜਾ ਖੂਨਦਾਨ ਹੈ ਇਹ ਮਹਾਦਾਨ ਹੈ। ਇਹਦੇ ਵਿੱਚ ਆਪਾਂ ਐਕਸੀਡੈਂਟਲ ਪੇਸ਼ੈਂਟ ਦੀ ਜਾਨ ਅਸੀਂ ਬਚਾ ਸਕਦੇ ਹਾਂ, ਜੇ ਸਾਡੇ ਕੋਲ ਬਲੱਡ ਬੈਂਕ ਦੇ ਵਿੱਚ ਸਹੀ ਮਾਤਰਾ ਦੇ ਵਿੱਚ ਬਲੱਡ ਅਵੇਲੇਬਲ ਹੋਏਗਾ। ਔਰ ਜਿੱਦਾਂ ਕਿ ਮੈਂ ਦੇਖ ਰਿਹਾ ਕਿ ਇੱਥੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਖਾਸ ਕਰਕੇ ਸਾਡੇ ਜਿਵੇਂ ਯੂਥ ਸਵਰਨਕਾਰ ਸੰਘ ਜਿਹੜਾ ਇੱਥੇ ਅ, ਆਪਣੇ ਚੇਅਰਮੈਨ ਦੇ ਇਨ ਇਨਵੀਟੇਸ਼ਨ ਤੇ ਇੱਥੇ ਆਏ, ਉਹਨਾਂ ਵਿੱਚੋਂ ਆਪਣੇ ਜਤਿੰਦਰ ਚੱਡਾ ਜੀ, ਆਪਣੇ ਤਰੁਣ ਜੀ, ਆਪਣੇ ਸਿੰਘ ਸਾਹਿਬ ਔਰ ਚੰਦਨ ਚੱਡਾ ਜੀ, ਜਿਨ੍ਹਾਂ ਨੇ, ਸੁਮਿਤ ਚੱਡਾ ਜੀ, ਰੋਹਿਤ ਮਹਾਜਨ ਜੀ, ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ। ਮੈਂ ਇਹਨਾਂ ਨੂੰ ਆਪਣੇ ਵੱਲੋਂ ਔਰ ਆਪਣੇ ਸਵਰਨਕਾਰ ਸੰਘ ਯੂਥ ਵਿੰਗ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਅੱਗੇ ਵੀ ਇਹ ਕ- ਇਹ ਸਾਰੇ ਇੱਦਾਂ ਹੀ ਬਲੱਡ ਡੋਨੇਟ ਕਰਨਗੇ, ਕਿਉਂਕਿ ਜਿੱਦਾਂ ਡਾਕਟਰ ਸਾਹਿਬ ਨਾਲ ਵੀ ਅੱਜ ਮੇਰੀ ਗੱਲ ਹੋਈ, ਡਾਕਟਰ ਸਾਹਿਬ ਕਹਿੰਦੇ ਕਿ ਅਸੀਂ ਹਰ ਕੋਈ ਪੇਸ਼ੈਂਟ ਜਿਹੜਾ ਹੈ ਉਹ ਬਲੱਡ ਦੀ ਅੱਜ ਕੱਲ੍ਹ ਹਸਪੀਟਲ ਵਿੱਚ ਲੋੜ ਪੈਂਦੀ ਹੈ ਔਰ ਅਸੀਂ ਜੋ ਅ, ਆਮ ਨਾਰਮਲ ਇਨਸਾਨ ਹੈ ਉਹ ਤਿੰਨ ਮਹੀਨੇ ਬਾਅਦ ਬਲੱਡ ਡੋਨੇਟ ਕਰ ਸਕਦਾ ਹੈ, ਜਿਹਦੇ ਨਾਲ ਉਹਦੀ ਬਾਡੀ ਦੇ ਵਿੱਚ ਤਿੰਨ ਮਹੀਨੇ ਬਾਅਦ ਦੁਬਾਰਾ ਉਹ ਬਲੱਡ ਜਨਰੇਟ ਹੋ ਕੇ ਔਰ ਉਹਦਾ ਬਲੱਡ ਪੂਰਾ ਹੋ ਜਾਂਦਾ ਹੈ। ਸੋ ਮੈਂ ਅੱਜ ਬਹੁਤ ਸੁਸਾਇਟੀ ਵਾਲੇ ਮੈਂਬਰਸ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇੱਕ ਬਹੁਤ ਹੀ ਸਰਾਹਨੀय ਕਦਮ ਚੱਕਿਆ ਔਰ ਮੈਂ ਆਸ ਕਰਦਾ ਹਾਂ ਕਿ ਨੈਕਸਟ ਟਾਈਮ ਵੀ ਜੇ ਸਾਨੂੰ ਇਸ ਇੱਥੇ ਆ ਕੇ ਬਲੱਡ ਡੋਨੇਟ ਦਾ ਮੌਕਾ ਮਿਲਿਆ, ਇਸ ਤੋਂ ਵੱਧ ਸੰਖਿਆ ਦੇ ਵਿੱਚ ਸਾਡਾ ਯੂਥ ਇੱਥੇ ਆ ਕੇ ਭਾਗ ਲਏਗਾ। ਔਰ ਖਾਸ ਕਰਕੇ ਤੁਹਾਡੇ ਪੰਜਾਬ ਕੇਸਰੀ ਪ੍ਰੈਸ ਦਾ ਬਹੁਤ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇਹ ਸਾਰਾ ਉਪਰਾਲੇ ਦੇ ਵਿੱਚ ਪ੍ਰੈਸ ਦੇ ਬਹੁਤ ਅੱਛੀ ਭੂਮਿਕਾ ਨਿਭਾਈ। ਬਹੁਤ ਬਹੁਤ thanks ਜੀ।
ਤੁਹਾਡਾ ਨਾਮ ਕੀ ਹੈ?
Nikhil Nishchal, General Secretary, Swarnkar Sangh Jalandhar.
ਤੁਹਾਡੇ ਵੱਲੋਂ ਵੀ ਕਿੰਨੀ ਵਾਰ blood donate?
It's my second time.
Second time?
Yeah.
ਔਰ ਕਿਹਨੇ ਪ੍ਰੇਰਿਤ ਕੀਤਾ ਤੁਹਾਨੂੰ ਬਲੱਡ ਡੋਨੇਟ ਕਰਨ ਲਈ?
ਬਸ ਭੋਲਾ ਸਾਹਿਬ ਦਾ ਸਵੇਰੇ ਫੋਨ ਆਇਆ ਕਿ ਆਪਾਂ ਇਹ ਇਨੀਸ਼ੀਏਟਿਵ ਲਿਆ ਹੈ ਤੇ it's good initiative for us, ਤੇ ਆਪਾਂ ਇਹ- ਇਹਨਾਂ ਦੇ ਬੁਲਾਵੇ ਦੇ ਉੱਪਰ ਆਪਾਂ ਇੱਥੇ ਆਏ ਹਾਂ।
ਔਰ ਮਹਿਸੂਸ ਕਿਸ ਤਰੀਕੇ ਦਾ ਹੋਇਆ, ਕਿਉਂਕਿ ਅੱਗੇ ਜਾ ਕੇ ਕਿਸੇ ਨਾ ਕਿਸੇ ਦੇ ਕੰਮ ਆਏਗਾ ਇਹ ਬਲੱਡ?
ਬਿਲਕੁਲ ਬਿਲਕੁਲ ਬਿਲਕੁਲ, ਇਹ ਕਿਸੇ ਮਾੜੇ ਬੰਦੇ ਦੇ, ਗਰੀਬ ਦੇ ਕੰਮ ਆਏਗਾ ਤੇ ਉਹ ਕਿਸੇ ਪ੍ਰਕਾਰ ਸਾਡਾ ਵੀ ਭਲਾ ਹੋ ਜਾਏਗਾ।
ਇਸ ਮੌਕੇ ਦਿਵਿਆ ਜੋਤੀ ਜਾਗਰਤੀ ਸੰਸਥਾਨ ਵੱਲੋਂ ਸ਼ਾਇਸ਼ਾ ਚੋਪੜਾ ਜੀ ਨੂੰ ਸਨਮਾਨਿਤ ਕੀਤਾ ਗਿਆ। ਸੰਸਥਾਨ ਦੇ ਮੁਖੀ ਸਵਾਮੀ ਸਚਿਦਾਨੰਦ ਵੱਲੋਂ ਲੋਕਾਂ ਨੂੰ ਖੂਨਦਾਨ ਲਈ ਪ੍ਰੇਰਿਤ ਕੀਤਾ ਗਿਆ। ਉਹਨਾਂ ਕਿਹਾ ਕਿ ਖੂਨਦਾਨ ਇੱਕ ਮਹਾਦਾਨ ਹੈ ਅਤੇ ਦਿਵਿਆ ਜੋਤੀ ਜਾਗਰਤੀ ਸੰਸਥਾਨ ਇਹ ਜਿਹੇ ਸਮਾਜ ਭਲਾਈ ਦੇ ਕੰਮਾਂ ਵਿੱਚ ਮੋਹਰੀ ਭੂਮਿਕਾ ਅਦਾ ਕਰਦਾ ਹੈ।
सबसे पहले तो आप सभी का दिव्य ज्योति जागृति संस्थान, जो जालंधर में शाखा स्थानीय आश्रम है, वहाँ पर आप सभी पहुँचे हैं। आप सभी का हार्दिक आभार व्यक्त करते हैं। और जो आज ब्लड डोनेशन कैंप लगाया गया है, ये लाला जगत नारायण जी की जो चौतालीसवीं पुण्यतिथि है, उसकी याद में लगाया जा रहा है पंजाब केसरी के सहयोग से। और काफ़ी युवाओं में उत्साह है ब्लड डोनेशन कैंप को लेकर, क्योंकि एक बूंद किसी की ज़िंदगी को बचा सकती है और जब हम ऐसे प्रयास समाज में करते हैं तो वो प्रयास समाज में औरों के लिए मील का पत्थर साबित होते हैं, एक प्रेरणा साबित होते हैं। तो बहुत उत्साह देखने को मिला और बढ़ चढ़कर सभी ने पार्टिसिपेट किया, हिस्सा लिया, क्योंकि दिव्य ज्योति जागृति संस्थान का जो मोटिव है और उसके संस्थापक एवं संचालक हैं गुरुदेव श्री आशुतोष महाराज जी। संस्थान समय समय पर आध्यात्मिक, सामाजिक, शैक्षणिक, अभी जैसे पंजाब में फ्लड्स आ रहे हैं और भी राज्यों में आ रहे हैं, तो संस्थान ने राहत सामग्री भेजी, मेडिकल से रिलेटेड मेडिसिन्स भेजी, डॉक्टर्स की टीम भेजी, पशुओं का चारा भेजा। तो ऐसे कथाएं भी चलती हैं, श्री राम कथा, भागवत कथा, कृष्ण कथा, और भी स्कूल्स कॉलेजेस में लेक्चर्स होते हैं। तिहाड़ जेल में आश्रम है, नेत्रहीन और दिव्यांग वर्ग को मोमबत्तियां और साबुन बनाने की फैक्ट्रीज लगा कर दी हैं, गरीब बच्चों के लिए स्कूल चलाए जा रहे हैं। तो समाज कल्याण के लिए जो संस्थान है वो समय समय पर ऐसी गतिविधियों का आयोजन करता ही रहता है, गुरुदेव श्री आशुतोष महाराज जी की प्रेरणा से, उनकी कृपा से।
यहाँ पे लोगों में बहुत ज़्यादा उत्साह है। जैसे वो बता रहे हैं कि यहाँ पे सत्संग में आए और यहाँ पे उनको बोला गया कि ब्लड डोनेशन के लिए तो बहुत अच्छी कौन- मतलब लोग आगे आ रहे हैं, बहुत ज़्यादा भीड़ है और अभी तक हम बाईस तेईस यूनिट्स कर चुके हैं। बहुत कम वक्त में बहुत लोगों में उत्साह है।
अभी ये कितनी देर तक और चलेगा और क्या लगता है, उम्मीद क्या है, अ, कितने यूनिट कंप्लीट कर सकते हैं आप?
ये दो से तीन घंटे और चलेगा, इसमें पचास से साठ यूनिट्स और हो जाएंगे। बहुत लोग हैं अभी डोनर्स जो अभी क्यू में खड़े हैं।
और अ, मैम, एक बात हमने देखी कि लोग डरते हैं अगर ब्लड डोनेट करना हो तो उनके लिए क्या मैसेज देना चाहेंगे आप? क्योंकि अ, वैसे हमने सुना है कि साल में दो बार तो डोनेट कर ही देना चाहिए ब्लड, तो जो लोग डरते हैं उन्हें क्या कहना चाहेंगे?
मैम देखो, डरना नहीं चाहिए, because blood किसको ज़रूरत कब किसकी लाइफ में पड़ जाए किसी को नहीं पता। साल में तीन बार डोनेट कर सकते हैं हम, ऐसा कुछ नहीं है। और जो लोग डरते हैं, देखिए अगर हम हमें पता नहीं घर में कब ज़रूरत पड़ जाए, अगर आपके लिए कोई और नहीं खड़ा होगा तो क्या करोगे? इसलिए हम तो यही रिक्वेस्ट करते हैं, सबसे पहले जिसको ब्लड की नीड है उनके घर का डोनर आए, तो ताकि उनको पता रहे कि मेरी फैमिली को नीड है, मैं सबसे आगे खड़ा हूँ। ऐसे तो इस समय बहुत वॉलंटरी डोनर्स हैं, कोई भी डोनेट कर सकता है आपके लिए, बट हम चाहते हैं कि फैमिली ही सबसे पहले हो आगे डोनेशन के लिए।
और जब एक व्यक्ति ब्लड डोनेट करता है तो अ, कितना टाइम लग जाता है दोबारा उसकी बॉडी में वो जनरेट होने में?
रिकवर करने के लिए मैम सिर्फ ट्वेंटी फोर आवर्स में रिकवर हो जाता है। और जो उसके बाद रिकवरी दूसरे सेल्स का टाइम है, डोनेशन का टाइम है, second donation after three months कर सकते हैं हम।
ਇਸ ਤੋਂ ਇਲਾਵਾ ਵਿਧੀਪੁਰ ਵਿਖੇ Indian Medical Institute of Nursing ਵਿਖੇ ਵੀ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇੰਸਟੀਚਿਊਟ ਦੇ ਪ੍ਰੈਜ਼ੀਡੈਂਟ ਮਾਨਵ ਜੈਨ ਨੇ ਕਿਹਾ ਕਿ ਪੰਜਾਬ ਕੇਸਰੀ ਗਰੁੱਪ ਦੇ ਸਹਿਯੋਗ ਦੇ ਨਾਲ ਹਰ ਸਾਲ ਹੀ ਉਹਨਾਂ ਵੱਲੋਂ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾਂਦਾ ਹੈ। ਨੂਸੀ ਪਿੰਡ ਦੇ ਨੌਜਵਾਨ ਸਰਪੰਚ ਤੀਰਥ ਲਾਡੀ ਵੱਲੋਂ ਵੀ ਪਿੰਡ ਵਾਲਿਆਂ ਦਾ ਸਹਿਯੋਗ ਦੇ ਨਾਲ ਇਸ ਮੁਹਿੰਮ ਵਿੱਚ ਪੂਰਾ ਯੋਗਦਾਨ ਪਾਇਆ ਗਿਆ।
ਸਾਡੇ ਨਾਲ ਇਸ ਵਕਤ ਮੌਜੂਦ ਨੇ Indian Medical Institute of Nursing ਦੇ ਪ੍ਰੈਜ਼ੀਡੈਂਟ ਮਾਨਵ ਜੈਨ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਔਰ ਅੱਜ ਜੋ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਇਸ ਇੰਸਟੀਚਿਊਟ ਦੇ ਵਿੱਚ ਕੀਤਾ ਗਿਆ ਤਾਂ ਉਸ ਵਿੱਚ ਕਿਸ ਤਰੀਕੇ ਦਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ, ਇਸ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਜੀ ਸਰ, ਅੱਜ ਤੁਹਾਡੇ ਇੰਸਟੀਚਿਊਟ ਦੇ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਪੰਜਾਬ ਕੇਸਰੀ ਦੇ ਸਹਿਯੋਗ ਦੇ ਨਾਲ, ਅ, ਕਿਸ ਤਰੀਕੇ ਦਾ ਅ, ਹੁਲਾਰਾ ਇੱਥੇ ਨੌਜਵਾਨਾਂ ਦੇ ਵਿੱਚ ਦੇਖਣ ਨੂੰ ਮਿਲਿਆ?
ਵੈਸੇ ਤਾਂ ਅਸੀਂ, myself is Manav Jain, Indian Medical Institute Bidhipur ਫਾਟਕ। ਸਾਡੇ ਕੋਲ ਅਸੀਂ ਹਰ ਸਾਲ ਲਗਾਉਂਦੇ ਹਾਂ ਲਾਲਾ ਜੀ ਦੀ ਯਾਦ ਵਿੱਚ। ਪਿਛਲੇ ਸਾਲ ਵੀ ਅਸੀਂ ਲਗਾਇਆ ਸੀ, ਉਸ ਟਾਈਮ ਤੇ ਸਾਡੇ ਕੋਈ ਅਸੀਂ ਸੌ ਕੁ ਯੂਨਿਟ ਦਿੱਤਾ ਸੀ। ਇਸ ਸਾਲ ਇਸ ਵੇਲੇ ਪੈਂਤੀ ਕੁ ਯੂਨਿਟ ਹੋ ਚੁੱਕੇ ਆ, ਤੀਹ ਤੋਂ ਪੈਂਤੀ ਯੂਨਿਟ ਮੇ ਬੀ। ਅਸੀਂ ਤਿੰਨ ਵਜੇ ਤੱਕ ਚਲਾ ਰਹੇ ਹਾਂ ਇਹਨੂੰ, ਚਾਰ ਵਜੇ ਤੱਕ ਲੈ ਕੇ ਜਾਵਾਂਗੇ, ਕਿਉਂਕਿ ਬਾਰਿਸ਼ ਕਰਕੇ ਥੋੜ੍ਹਾ ਰੁਕਿਆ, ਬਟ ਬਹੁਤ ਜ਼ਿਆਦਾ ਰਸ਼ ਹੈਗਾ, ਲੋਕਾਂ ਨੂੰ ਉਤਸ਼ਾਹ ਵੀ ਹੈਗਾ।
ਔਰ ਕਿਸ ਤਰੀਕੇ ਦੇ ਸਟੂਡੈਂਟ ਦੇ ਵੱਲੋਂ ਵੀ ਸਹਿਯੋਗ ਮਿਲ ਰਿਹਾ? ਸਟੂਡੈਂਟ ਵੀ ਕਰ ਰਹੇ ਬਲੱਡ ਡੋਨੇਟ?
ਸਟੂਡੈਂਟ ਕਰ ਰਹੇ ਆ, ਆਜੂ ਬਾਜੂ ਦੇ ਅੜੋਸ ਪੜੋਸ ਦੇ ਜਿਹੜੇ ਪਿੰਡਾਂ ਦੇ ਲੋਕ ਹੈਗੇ, ਉਹ ਵੀ ਆ ਕੇ ਹੁਲਾਰੇ ਵਿੱਚ ਕੰਮ ਕਰ ਰਹੇ ਹੈਗੇ ਇੱਥੇ ਆ ਕੇ।
ਔਰ ਇੱਥੇ ਅ, ਮੈਂ ਸੁਣਿਆ ਕਿ ਹਰ ਸਾਲ ਹੀ ਤੁਹਾਡੇ ਵੱਲੋਂ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਜਾਂਦਾ, ਤਾਂ ਅ, ਹਰ ਸਾਲ ਹੀ ਇਸ ਤਰੀਕੇ ਦਾ ਸਹਿਯੋਗ ਦੇਖਣ ਨੂੰ ਮਿਲਦਾ?
ਬਿਲਕੁਲ ਬਿਲਕੁਲ ਜੀ, ਹਰ ਸਾਲ ਇਸ ਤਰ੍ਹਾਂ ਹੀ ਸਹਿਯੋਗ ਮਿਲਦਾ ਤੇ ਹਰ ਸਾਲ ਵੱਧਦਾ ਹੀ ਜਾਂਦਾ ਪਿਆ ਸਹਿਯੋਗ, ਤੇ ਲੋਕ ਚਾਹੁੰਦੇ ਕਿ ਹਰ ਸਾਲ ਇੱਥੇ ਲੱਗੇ ਤਾਂ ਜੋ ਅਸੀਂ ਵੱਧ ਤੋਂ ਵੱਧ ਇਸ ਸੇਵਾ ਦੇ ਵਿੱਚ ਸਹਿਯੋਗ ਕਰ ਸਕੀਏ।
ਬਿਲਕੁਲ, ਅ, ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਮੈਡੀਕਲ ਇੰਸਟੀਚਿਊਟ ਹੀ ਹੈ, ਤਾਂ ਤੁਸੀਂ ਅ, ਬਿਲਕੁਲ ਜਾਣਦੇ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਅ, ਜੇਕਰ ਤੁਸੀਂ ਬਲੱਡ ਡੋਨੇਟ ਕਰਦੇ ਹੋ ਤਾਂ ਉਸ ਤੋਂ ਬਾਅਦ, ਕਿਉਂਕਿ ਕਾਫੀ ਲੋਕ ਹੁੰਦੇ ਜਿਨ੍ਹਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਹੁੰਦਾ ਹੈ, ਕਈ ਲੋਕ ਅ, ਇਸ ਡਰ ਦੇ ਨਾਲ ਵੀ ਬਲੱਡ ਡੋਨੇਟ ਕਰਨ ਲਈ ਨਹੀਂ ਆਉਂਦੇ, ਤਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਵੈਸੇ ਤਾਂ ਐਜ਼ ਪਰ ਮੈਡੀਕਲੀ ਜਿਸੇ ਆਪਾਂ ਬਲੱਡ ਡੋਨੇਟ, ਵੈਸੇ ਸਾਲ ਦੇ ਵਿੱਚ ਦੋ ਵਾਰੀ ਬੰਦੇ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ, ਤੇ ਬੰਦੇ ਦੇ ਵਿੱਚ ਬਲੱਡ ਆਪਣਾ ਰੀਸਰਕੂਲੇਸ਼ਨ ਪ੍ਰੋਪਰ ਆਉਂਦੀ ਰਹਿੰਦੀ ਹੈ, ਬਾਡੀ ਗਰੋ ਕਰਦੀ ਉਹਦੇ ਨਾਲ, ਹੈਲਦੀ ਰਹਿੰਦਾ ਬੰਦਾ ਤੇ ਉਹਨੂੰ ਬਿਮਾਰੀਆਂ ਨਹੀਂ ਲੱਗਦੀਆਂ।
ਸਾਡੇ ਨਾਲ ਇਸ ਵਕਤ ਅ, ਪਿੰਡ ਨੂਸੀ ਦੇ ਸਰਪੰਚ ਸਾਹਿਬ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਅ, ਪਿੰਡ ਵੱਲੋਂ ਵੀ ਕਾਫੀ ਸਹਿਯੋਗ ਇਸ ਕੈਂਪ ਦੇ ਵਿੱਚ ਦਿੱਤਾ ਜਾ ਰਿਹਾ ਹੈ। ਅ, ਜੀ ਸਰਪੰਚ ਸਾਹਿਬ, ਕੀ ਅ, ਤੁਹਾਡੇ ਪਿੰਡ ਦੇ ਵੱਲੋਂ ਵੀ ਕਾਫੀ ਸਹਿਯੋਗ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਦਿੱਤਾ ਜਾ ਰਿਹਾ, ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਪਹਿਲਾਂ ਤਾਂ ਜੀ ਮੈਂ ਸਾਡੇ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ ਦੇ ਯਾਦ ਦੇ ਵਿੱਚ ਸਾਲਾਨਾ ਜਿਹੜਾ ਖੂਨਦਾਨ ਕੈਂਪ ਹੈ, ਸਾਡੇ ਮਾਨਵ ਜੈਨ ਇੰਡੀਅਨ ਮੈਡੀਕਲ ਇੰਸਟੀਚਿਊਟ ਤੋਂ ਆ, ਸਾਡੇ ਨਾਲ ਮਿਲ ਕੇ ਇਕਜੁੱਟ ਹੋ ਕੇ ਅਸੀਂ ਇਹ ਖੂਨਦਾਨ ਕੈਂਪ ਲਾਉਂਦੇ ਹਾਂ। ਸਾਡਾ ਮੁੱਖ ਖੂਨਦਾਨ ਲਾਉਣ ਕੈਂਪ ਲਾਉਣ ਦਾ ਮਕਸਦ ਇਹ ਆ ਕਿ ਕਿਸੇ ਦੀ ਜਾਨ ਬਚਾਈ ਜਾ ਸਕੇ, ਕਿਉਂਕਿ ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਆ, ਇਹ ਇੱਕ ਤਾਂ ਸਾਡੇ ਦੇ ਵਿੱਚ ਕਿਸੇ ਦੀ ਜਾਨ ਬਚਦੀ ਹੈ, ਜਾਤੀਵਾਦ ਖਤਮ ਹੁੰਦਾ ਹੈ, ਕਿਉਂਕਿ ਜਦੋਂ ਸਾਨੂੰ ਖੂਨ ਦੀ ਲੋੜ ਹੁੰਦੀ ਆ ਉਦੋਂ ਸਾਨੂੰ ਕਿਸੇ ਨੂੰ ਪੁੱਛਿਆ ਨਹੀਂ ਜਾਂਦਾ, ਹਿੰਦੂ, ਮੁਸਲਿਮ, ਈਸਾਈ, ਕੁਛ ਨਹੀਂ ਪੁੱਛਿਆ ਜਾਂਦਾ। ਉਸ ਟਾਈਮ ਅਸੀਂ ਸਾਡੀ ਇੱਕੋ ਮਕਸਦ ਹੁੰਦਾ ਕਿਸੇ ਦੀ ਜਾਨ ਬਚਾਈਏ। ਅਸੀਂ ਉਸ ਮੋਟਿਵ ਨਾਲ ਮਿਲ ਕੇ ਕਿ ਸਾਡਾ ਮਿਸ਼ਨ ਇਹੀ ਹੈ ਕਿ ਅਸੀਂ ਹਰ ਸਾਲ ਵੱਧ ਤੋਂ ਵੱਧ ਯੂਥ ਨੂੰ ਨਾਲ ਜੋੜ ਕੇ ਖੂਨਦਾਨ ਕੈਂਪ ਲਾਉਂਦੇ ਹਾਂ।
ਅੱਜ ਤੁਸੀਂ ਆਪਣੇ ਪਿੰਡ ਤੋਂ ਨੌਜਵਾਨਾਂ ਨੂੰ ਵੀ ਲੈ ਕੇ ਪਹੁੰਚੇ ਹੋ?
ਹਾਂਜੀ ਹਾਂਜੀ, ਕਾਫੀ ਮਾਤਰਾ ਦੇ ਵਿੱਚ ਸਾਡੇ ਨਾਲ ਨੌਜਵਾਨ ਆਏ ਆ। ਹਰ ਕੈਂਪ ਦੇ ਵਿੱਚ ਸਾਡੇ ਨੌਜਵਾਨ ਆਉਂਦੇ ਆ। ਵੱਧ ਤੋਂ ਵੱਧ ਅਸੀਂ ਸਾਲ ਦੇ ਵਿੱਚ ਤਕਰੀਬਨ ਪੰਜ ਛੇ ਕੈਂਪ ਅਸੀਂ ਲਗਵਾ ਦਿੰਦੇ ਹਾਂ।
ਔਰ ਅ, ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਨੌਜਵਾਨ ਸਰਪੰਚ ਹੋ, ਤਾਂ ਪਿੰਡ ਦੇ ਵਿੱਚ ਕਿਸ ਤਰੀਕੇ ਦਾ ਸਹਿਯੋਗ ਰਹਿੰਦਾ ਹੈ ਜਦੋਂ ਨੌਜਵਾਨ ਇੱਕ ਅ, ਲੜਕਾ ਸਰਪੰਚ ਬਣਦਾ ਹੈ?
ਜੀ, ਪਿੰਡ ਦਾ ਮੈਂ ਆਪਣੇ ਪਿੰਡ ਵਾਸੀਆਂ ਦਾ, ਐਨ ਆਰ ਆਈ ਵੀਰਾਂ ਦਾ ਅਤੇ ਮਾਤਾਵਾਂ ਭੈਣਾਂ ਦਾ ਬਹੁਤ ਧੰਨਵਾਦ ਕਰਦਾ, ਜੋ ਕਿ ਮੈਨੂੰ ਪਿੰਡ ਵਿੱਚੋਂ ਬਹੁਤ ਸਾਰਾ ਪਿਆਰ ਮਿਲਦਾ ਆ। ਕਿਸੇ ਕੰਮ ਨੂੰ ਵੀ ਲੈ ਕੇ ਐਨ ਆਰ ਆਈ ਸਾਡੇ ਬਹੁਤ ਫੰਡਿੰਗ ਕਰਦੇ ਆ, ਜਿਸ ਨਾਲ ਅਸੀਂ ਹੁਣ ਤੱਕ ਬਿਨਾਂ ਸਰਕਾਰ ਦੀ ਸਹਾਇਤਾ ਤੋਂ ਕਾਫੀ ਕੰਮ ਕਰਵਾਏ।
ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ ਹੋਣਾ ਦੀ ਯਾਦ ਦੇ ਵਿੱਚ ਹਰ ਸਾਲ ਖੂਨਦਾਨ ਦੇ ਕੈਂਪ ਲਗਾ ਕੇ ਇਹ ਨੇਕ ਉਪਰਾਲਾ ਕੀਤਾ ਜਾਂਦਾ ਹੈ, ਜਿਸ ਮੁਹਿੰਮ ਵਿੱਚ ਲੋਕ ਅੱਗੇ ਤੋਂ ਅੱਗੇ ਜੁੜ ਕੇ ਇਸ ਨੂੰ ਹੋਰ ਵੱਡਾ ਬਣਾ ਰਹੇ ਨੇ। ਜਲੰਧਰ ਤੋਂ ਕੁਲਵਿੰਦਰ ਮਾਹੀ ਦੀ ਰਿਪੋਰਟ, jagbani ਟੀਵੀ ਦੇ ਲਈ।